Have a safe journey Harpreet.
Have a safe journey.
ਯਾਰ ਬਿਛੜੇ ਯਾਰਾਂ ਤੋਂ ਜਿੰਦ
Thank you
ਤੂੰ ਵੀ ਪਵਾ
ਮੇਰੀਏ।
ਪਰ ਇਹ ਜੇ ਕਿਤੇ ਧਾਰੇ ਪੈਸੇ ਲੈ ਲਏ ਖੇਤੋਂ ਤੇ ਮੋੜਨੀ ਬਹੁਤ ਔਖੀ ਹੈ ਇਹ ਤੇ।
ਵਿਆਹ ਕਰ ਨਹੀਂ ਨਹੀਂ ਮੈਂ ਭੁੱਲ ਜਾਂਦੀ ਹਾਂ ਕਿ ਮੈਂ ਉਹਦੇ ਪੈਸੇ ਦੇਣੇ ਆ ਫਿਰ ਮੈਨੂੰ ਯਾਦ ਕਰਾਉਣਾ ਪੈਂਦਾ। ਕਿਉਂ?
ਆ ਮੇਰੀ ਲਾਸਟ ਵੀਡੀਓ ਹੈ ਮੇਰੇ ਦੋਸਤਾਂ ਨਾਲ।
ਲਾਸਟ ਮਰਨ ਲੱਗੇ ਆਪਾਂ ਮਤਲਬ ਗੈਪ
ਨਹੀਂ ਮਤਲਬ ਜਿੰਨੇ ਟਾਈਮ
ਸਾਡਾ ਐਕਸਪੀਰੀਅੰਸ ਹਰਪ੍ਰੀਤ ਨਾਲ ਬਹੁਤ ਵਧੀਆ ਰਿਹਾ ਹੋਪਫੁਲੀ ਅੱਗੇ ਵਧੀਆ ਰਹੂਗਾ। ਹਰਪ੍ਰੀਤ ਬਾਹਰ ਜਾ ਕੇ ਭੁੱਲ ਨਾ ਜਾਈ ਸਾਨੂੰ ਭੈਣੇ।
ਹਾਂ।
ਨਹੀਂ ਭੁੱਲਦੀ।
ਆਹੋ ਭੁੱਲੇਗੀ ਤੇ ਟੀਏ ਹਾਂ ਹਾਂ
ਬਹੁਤ ਸਾਰੇ ਲੋਕ ਭੁੱਲ ਜਾਂਦੇ ਆ ਉੱਥੇ ਜਾ ਕੇ ਕਹਿੰਦੇ ਹੁੰਦੇ ਅਸੀਂ ਤੈਨੂੰ ਫੋਨ ਭੇਜਾਂਗੇ ਤੈਨੂੰ ਇਹ ਭੇਜਾਂਗੇ।
ਨਹੀਂ।
ਸਾਰੇ ਹਾਂ ਸਾਨੂੰ ਫੋਨ ਫੋਨ ਤੇ ਨਹੀਂ ਨਹੀਂ ਸਾਨੂੰ ਫੋਨ ਨਹੀਂ ਚਾਹੀਦਾ।
ਨਹੀਂ ਫੋਨ ਤਾਂ ਮੈਂ ਪਤਾ ਨਹੀਂ ਭੇਜੂੰਗੀ ਕਿ ਨਹੀਂ।
ਸਾਨੂੰ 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 ਫੋਨ ਹਾਂ।
ਪਰ ਮੈਂ ਭੁੱਲੂੰਗੀ ਨਹੀਂ ਟੀਜੇ ਨੂੰ ਕਿਉਂਕਿ ਮੈਂ ਟੀਜੇ ਤੇਰੇ ਕੋਲ 3 ਵਜੇ 2 ਵਜੇ 1 ਵਜੇ ਜਿੰਨੀ ਵਾਰ ਵੀ ਮੇਰੀ ਨਾਈਟ ਸ਼ਿਫਟ ਹੋਈ ਹੈ ਤੇ ਮੈਂ ਐਸੀ ਫਲੈਟ 'ਚ ਆ ਕੇ ਰਹੀ ਹਾਂ ਪਿਛਲੇ 3-4 ਸਾਲਾਂ ਤੋਂ।
ਹਾਂ ਸਾਨੂੰ ਫੋਨ ਨਹੀਂ ਚਾਹੀਦਾ। ਸਾਨੂੰ ਤੁਸੀਂ ਸਾਨੂੰ ਫੋਨ ਫੋਨ ਕਰਦੇ ਰਹੋ ਹੈਨਾ? ਫੋਨ ਦਾ ਚਲੋ ਕੋਈ ਨਹੀਂ ਫੋਨ ਤਾਂ ਸਾਡੇ ਕੋਲ ਹੈਗਾ।
ਜੇ ਕਿ ਜੇ ਕਿਤੇ ਬਾਹਲਾ ਮਾੜਾ ਟਾਈਮ ਆਇਆ ਤੇ ਮੁੰਡਾ ਲੱਭਦੇ।
ਹਾਂ।
ਉਹ ਤਾਂ ਮੈਂ ਆਪ ਹੀ ਲੱਭ ਲਾਂਗੀ ਪੀਆਰ ਜਾ ਕੇ।
ਪਰ ਇਹ ਜੇ ਕਿਤੇ
ਵਿਆਹ ਕਰ
ਪੱਕੀ।
ਧਾਰੇ ਪੈਸੇ ਲੈ ਲਏ ਖੇਤੋਂ ਤੇ ਮੋੜਨੀ ਬਹੁਤ ਔਖੀ ਹੈ ਇਹ ਤੇ।
ਨਹੀਂ ਨਹੀਂ ਮੈਂ ਭੁੱਲ ਜਾਂਦੀ ਹਾਂ ਕਿ ਮੈਂ ਉਹਦੇ ਪੈਸੇ ਦੇਣੇ ਆ ਫਿਰ ਮੈਨੂੰ ਯਾਦ ਕਰਾਉਣਾ ਪੈਂਦਾ। ਕਿਉਂਕਿ ਹਾਂ ਹਾਂ ਬੋਲ।
ਨਾਲੇ ਬਸ ਮੇਰੀ ਵਾਰੀ ਹੁਣ। ਬਹੁਤ ਸੋਹਣਾ ਸ਼ਹਿਰ ਆ ਜਿੱਥੇ ਚੱਲੇ ਹੋ ਜਾ ਕੇ ਤੇ ਸੋਹਣੀ ਸੋਹਣਾ ਦੁਨੀਆ ਨੂੰ ਦਿਖਾਇਓ ਵੀ ਕਿੰਨਾ ਕੁ ਸੋਹਣਾ ਹੈ। ਅਸੀਂ ਜੈਲਸ ਵੀ ਹੋਵਾਂਗੇ ਪਰ ਵਧੀਆ ਲੱਗੂਗਾ ਵੀ ਅਗਰ ਤੁਹਾਡੀਆਂ ਅੱਖਾਂ ਨਾਲ ਦੇਖ ਕੇ ਤੁਸੀਂ ਕੈਮਰਾ ਰਿਕਾਰਡ ਕਰਕੇ ਵੀ ਸਾਨੂੰ ਵਲੌਗਸ ਪਾਇਓ ਪਿਆਰੇ ਪਿਆਰੇ।
ਹਾਂ ਬਾਕੀ ਨਾਇਗਰਾ ਫੋਲ ਵੀ ਜਾਈ ਉੱਥੇ ਹਨਾ?
ਉਹ ਦੂਰ ਹੈ ਜੇ ਉੱਥੇ ਨਹੀਂ ਜਾਣਾ।
ਅੱਛਾ ਅੱਛਾ।
ਉੱਥੇ ਨਾ ਇਹਨੇ ਆਪਣੇ ਇਹ- ਇਹਨੇ ਵੀਰੇ ਆਪਦੇ ਕੋਲ ਜਾਣਾ ਉਹ ਪਰ ਉਹ ਇਹਨੂੰ ਕਹਿੰਦਾ ਕਿ ਤੂੰ ਮੇਰੇ ਕੋਲ ਆਣਾ ਤੂੰ ਤੰਗ ਕਰੀ।
ਤੁਸੀਂ ਬੈਫ ਜਾਣਾ ਬੈਫ।
ਹੈ ਨਾ? ਬਾਕੀ ਅਹ, ਤੁਹਾਨੂੰ ਸਾਰਿਆਂ ਨੂੰ ਮੈਂ ਫਿਰ ਤੋਂ ਕਹਿੰਦੀ ਹਾਂ ਮੈਨੂੰ ਪੁਆਧ ਦੇ ਲੋਕੀ ਔਰ ਪੁਆਧ ਦੀ ਲੈਂਗੁਏਜ ਇੰਨੀ ਪਸੰਦ ਵੈਸੇ ਮੈਂ ਮਾਝੇ ਏਰੀਏ ਤੋਂ ਆ ਮੈਂ ਗੁਰਦਾਸਪੁਰ ਤੋਂ ਆ ਪਿਓਰ ਮਾਝਾ ਬਲੋਕ ਹੈ ਨਾ? ਬਟ ਮੈਨੂੰ ਇਹਨਾਂ ਦਾ ਏਰੀਆ ਬੜਾ ਵਧੀਆ ਲੱਗਦਾ ਪੁਆਧ ਇਹਨਾਂ ਦੀ ਜਿਹੜੀ ਲੈਂਗੁਏਜ ਹੈ ਇਹਨਾਂ ਦੀ ਮੈਨੂੰ ਬੜੀ ਵਧੀਆ ਬੜੇ ਸਿੰਪਲ ਸਾਦੇ ਜਿਹੇ ਲੋਕ ਨੇ ਪਿਓਰ ਮੈਨੂੰ
ਧੰਨਵਾਦ।
ਉਹਦਾ ਕਰ ਨਹੀਂ ਬਸ।
ਐਵੇਂ ਲੱਗਦਾ ਕਿ ਪੰਜਾਬ ਸਟਾਰਟ ਹੀ ਪੁਆਧ ਤੋਂ ਹੁੰਦਾ ਹੈ ਮਤਲਬ ਇਹਦੇ- ਇਹਨਾਂ ਦੀਆਂ ਇੱਧਰ ਬੀਬੀਆਂ ਇੰਨੀਆਂ ਸਿੰਸੀਅਰ ਇਹਨਾਂ
ਹਾਏ ਹਾਏ ਹਾਏ
ਇੱਧਰ ਕਰਿਓ ਮਾੜਾ ਜਿਹਾ।
ਰੂਬੀ।
ਦੀ ਡਰੈਸਿੰਗ ਸੈਂਸ
ਇਹਨੂੰ ਕੋਈ ਅਕ- ਇਹਨੂੰ ਕੋਈ ਅਕਲ ਇਹਨੂੰ ਇਹ- ਇਹ- ਇਹਨੂੰ ਕੋਈ ਅਕਲ ਦਓ।
ਰੂਬੀ ਹੁਣ ਬਸ ਰਵਾਏਂਗੀ। ਹੁਣ ਰੂਬੀ ਰਵਾਊਗੀ ਹੈ।
ਇਹਨੂੰ ਕੋਈ ਅਕਲ ਦਓ ਵੀ ਠੀਕ ਹੈ ਦੂਜੇ ਦੇ ਏਰੀਏ ਦੀ ਬਹੁਤ ਤਾਰੀਫ ਕਰੋ ਤੇ ਆਪ ਦਿਨ ਥੱਲੇ ਸੁੱਟਦਾ ਭੈਣ ਚੋ ਝੜਦਾ
ਨਹੀਂ ਨਹੀਂ ਮੈਨੂੰ ਐਕਚੁਅਲੀ ਮੈਂ ਹੈ ਨਾ ਮਤਲਬ ਮੈਂ ਚਾਹੁੰਦੀ ਹਾਂ ਕਿ ਮੇਰਾ
ਹਾਂ ਗਾਲੀ ਕੱਢ
ਦੱਸਣ ਨਹੀਂ ਲੱਗੇ ਮਾਝੇ ਤੋਂ।
ਵਿਆਹ ਹਨਾ ਮਤਲਬ ਮੈਨੂੰ ਵਧੀਆ ਲੱਗਦਾ ਪੁਆਧ ਮਤਲਬ ਹਰਪ੍ਰੀਤ ਦੀ ਲੈਂਗੁਏਜ ਮੈਨੂੰ ਇੰਨੀ ਵਧੀਆ ਲੱਗਦੀ ਹੈ ਨਾ ਮਾਰਾ ਧਾਰਾ ਮਤਲਬ ਲਾਈਕ ਅੱਛੀ ਲੱਗਦਾ ਹੈ ਸੋ ਹਾਂ।
ਆਫ ਦਾ ਕੈਮਰਾ ਇਹਨੇ ਬਦਲ ਜਾਣਾ ਜੇ।
ਬਸ ਕਰ ਰੂਬੀ ਜਾ ਨਹਾ ਕੇ ਆ ਹੁਣ
ਹਾਂ।
ਚੱਲ ਠੀਕ ਹੈ ਸਾਰਿਆਂ ਨੂੰ ਬਾਏ।
ਸਵੇਰੇ ਨਹਾ ਕੇ।
ਬਾਏ
ਥੈਂਕ you
ਮਿਲਾਂਗੇ ਆਪਾਂ ਫੇਰ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਪਰ ਮਿਲਾਂਗੇ ਜ਼ਰੂਰ।
ਹਾਂ have a safe ਜਰਨੀ ਹੈ ਨਾ ਵਧੀਆ ਵਧੀਆ।
ਮੈਂ ਆਉਣੀ ਅਗਲੇ ਸਾਲ।
ਠੀਕ ਹੈ ਠੀਕ ਹੈ ਟੀਜੇ ਆਪਾਂ ਮਿਲਾਂਗੇ।
ਆਪਾਂ ਆ ਗਏ ਤੇਰੇ ਪਿੱਛੇ ਪਿੱਛੇ।
ਤੂੰ ਬੋਲ ਮੈਂ ਤੇਰੇ ਨਾਲ ਕੰਮ ਕੀਤਾ ਹੈ ਇੰਨੇ ਸਾਲ। ਸਾਲ ਕੁ ਤਾਂ ਆਪਾਂ ਇਕੱਠੇ ਕੰਮ ਕੀਤਾ ਫਿਰ ਕਿਵੇਂ ਦਾ ਐਕਸਪੀਰੀਅੰਸ ਸੀਗਾ?
ਐਕਸਪੀਰੀਅੰਸ ਵਧੀਆ ਸੀ ਭਾਈ ਪਰ ਇਹ ਕੁੜੀ ਮੇਰੇ ਨਾਲ ਲੜਦੀ ਵੀ ਰਹੀ ਹੈ ਅਤੇ ਊਂ ਐਕਸਪੀਰੀਅੰਸ ਵਧੀਆ ਰਿਹਾ ਚਲੋ ਹੁਣ ਬਾਹਰ ਚੱਲੀ ਆ ਕੁੜੀ ਅਤੇ ਬਹੁਤ ਬਹੁਤ ਮੁਬਾਰਕਾਂ ਦੁਆਵਾਂ ਮੇਰੇ ਵੱਲੋਂ ਠੀਕ ਆ ਉੱਥੇ ਜਾ ਕੇ ਤਰੱਕੀਆਂ ਕਰੇ।
ਦੁਆਵਾਂ ਦੇ ਦੇ।
ਧੰਨਵਾਦ।
ਠੀਕ ਆ।
ਚੱਲ ਹੁਣ ਮੈਂ ਬਾਹਰ ਨੂੰ ਚੱਲੀ ਐ ਫਿਰ ਮੇਰੇ ਬਾਰੇ ਤੁਸੀਂ ਕੋਈ ਵੀ ਚੰਗੀ ਗੱਲ ਦੱਸ ਵੀ ਮੈਨੂੰ ਯਾਦ ਕਰੂੰਗੀ ਕਿ ਨਹੀਂ ਕਰੂੰਗੀ।
ਅਸੀਂ ਵਾਧੂ ਯਾਦ ਕਰੂੰਗੇ ਤੈਨੂੰ। ਸਾਡਾ ਘੁੰਮਣਾ ਫਿਰਨਾ ਬੰਦ ਹੋ ਜਾਣਾ।
ਹੋਰ? ਹਾਂ।
ਜਿਹੜਾ ਇੱਕ ਇੱਕ ਮਿੰਟ ਬਾਅਦ ਹੈਪੀ ਫੋਨ ਕਰਕੇ ਕਹਿੰਦਾ ਸੀ ਅੱਜ ਇੱਥੇ ਨੂੰ ਹੋ ਜਾ ਉੱਥੇ ਨੂੰ ਮੋਹਾਲੀ ਲੈ ਜਾਂਦੀ ਸੀ ਬਹਾਨੇ ਨਾਲ। ਘਰਦੇ ਤੇ ਗਾਲਾਂ ਪਵਾ ਦਿੰਦੀ ਸੀ। ਸਾਰਾ ਕੁਝ ਅਸੀਂ ਮਿਸ ਕਰੂੰਗੇ ਠੀਕ ਹੈ। ਜਦ ਦਿਲ ਕਰਦਾ ਹੁੰਦਾ ਸਕੂਟਰੀ ਚੱਕ ਕੇ ਆ ਜਾਂਦੀ ਸੀ ਬਿਠਾ ਲੈ ਜਾਂਦੀ ਸੀ।
ਹਾਂ
ਕਦੇ ਐਂ ਨੀ ਦੇਖਿਆ ਸੀ ਕਿਵੇਂ ਦੇ ਕੱਪੜੇ ਪਾਏ ਹੁੰਦੇ ਤੇ ਜਿਵੇਂ ਵੀ। ਤਾਂ ਅਸੀਂ ਤੈਨੂੰ ਬਹੁਤ ਜ਼ਿਆਦਾ ਮਿਸ ਕਰੂੰਗੇ।
ਹਾਂ। ਇੱਕ ਚੈਪਟਰ ਮੇਰੀ ਲਾਈਫ ਦਾ ਜਿਹੜਾ ਹੈ ਉਹ ਕਲੋਜ਼ ਹੋ ਗਿਆ ਹੈ ਅੱਜ ਤੇ
ਇੰਡੀਆ ਚਲਾ
ਆ ਸਾਡਾ ਬ੍ਰੇਕਅਪ ਹੋ ਗਿਆ।
ਬ੍ਰੇਕਅਪ ਨਹੀਂ ਹੋਇਆ ਮਤਲਬ ਮੈਂ ਜਿੰਨੇ ਵੀ ਸਾਰੇ ਆਪਣੇ ਫਰੈਂਡਸ ਦੇ ਰਿਵਿਊ ਲਏ ਆ ਉਹਨਾਂ ਚੋਂ ਇਹ ਸਾਰਿਆਂ ਚੋਂ ਲਾਸਟ ਹੈ। ਜਿਵੇਂ ਮੈਂ ਪਰਸੋਂ ਨੂੰ ਚਲੇ ਜਾਣਾ ਆ ਪਰ ਮੈਂ ਇੱਥੇ ਐਂਡਿੰਗ ਇਹ ਕਰਾਂਗੀ ਕਿ ਮੇਰੇ ਸ- ਬਹੁਤ ਸਾਰੇ ਦੋਸਤ ਨੇ ਪਰ ਮੇਰੀ ਜਿਹੜੀ ਬੈਸਟ ਬੌਂਡਿੰਗ ਰਹੀ ਹੈ ਮੋਹਾਲੀ 'ਚ ਉਹ ਮੇਰੀ ਏਜੰਸੀ ਨਾਲ ਰਹੀ ਹੈ ਕਿਉਂਕਿ ਅਸੀਂ ਇਕੱਠੇ ਵੀ ਰਹੇ ਹਾਂ ਮੋਹਾਲੀ 'ਚ ਤੇ ਇਕੱਠਿਆਂ
ਉਹਦਾ ਕੱਟਿਆ ਗਿਆ ਸੀ ਨੀਚੇ
ਮੋਹਾਲੀ 'ਚ ਇਕੱਠੇ ਵੀ ਰਹੇ ਹਾਂ ਅਸੀਂ ਤੇ ਅਸੀਂ ਬਹੁਤ ਜ਼ਿਆਦਾ ਫਨ ਵੀ ਕਰਿਆ ਆ। ਤੇ ਬਹੁਤ ਸਾਰੇ ਲੋਕਾਂ ਮਤਲਬ ਵੀ ਸਾਡੀ ਬੌਂਡਿੰਗ ਨੂੰ ਦੇਖ ਕੇ ਤੰਗ ਵੀ ਕਰਿਆ ਆ ਅਸੀਂ।
ਤੰਗ ਕਰਿਆ ਹਾਂ
ਪੁਆਇੰਟ
ਤੇ ਹੁਣ ਮੈਂ ਬਹੁਤ ਮਤਲਬ ਇਮੋਸ਼ਨਲ ਵੀ ਆ ਇਸ ਟਾਈਮ ਤੇ ਮਤਲਬ ਖੁਸ਼ੀ ਵੀ ਹੈ ਕਿ ਕੁਛ ਨਵਾਂ ਹੋ ਰਿਹਾ ਇਮੋਸ਼ਨਲ ਤਾਂ ਆ ਕਿਉਂਕਿ ਮੈਂ ਆਪਣੇ ਸਭ ਤੋਂ ਬੈਸਟ ਦੋਸਤਾਂ ਨੂੰ ਔਰ ਇਹ ਛੱਡ ਕੇ ਚੱਲੀ ਆ ਤੇ ਮੈਨੂੰ ਇਹ ਨਹੀਂ ਪਤਾ ਕਿ ਉੱਥੇ ਜਾ ਕੇ ਜਿਹੜੇ ਮੇਰੇ ਦੋਸਤ ਹੈ ਉਹ ਕਿਵੇਂ ਦੇ ਬਣਨਗੇ ਪਰ ਮੈਨੂੰ ਲੱਗਦਾ ਆ
ਰੱਬ ਰੋ ਰਿਹਾ ਇਹਦੀ ਗੱਲ ਸੁਣ ਕੇ
ਹਾਂ
ਪਰ ਮੈਨੂੰ ਇਹ ਪਤਾ ਆ ਕਿ ਜਿਹੜੀ ਮੇਰੀ ਏਜੰਸੀ ਦੀ ਬੌਂਡਿੰਗ ਹੈ ਉਵੇਂ ਦੀ ਨਹੀਂ ਬਣੇਗੀ ਕਿਉਂਕਿ ਬੱਲੀ ਨਾਲ ਮੇਰੀ ਬਹੁਤ ਵਧੀਆ ਆ ਬੱਲੀ ਨਾਲ ਤਾਂ ਮੈਂ ਫੋਨ ਕਰਕੇ ਗਾਲਾਂ ਗੁਲਾਂ ਵੀ ਦੇ ਦਿੰਦੀ ਆ ਸਾਰਿਆਂ ਨੂੰ।
ਮੀਂਹ ਪੈ ਰਿਹਾ ਹੈ। ਓ
ਅਰਸ਼ ਨਾਲ ਵੀ ਵਧੀਆ ਆ ਪਰ ਮਤਲਬ ਮੇਰੇ ਸਾਰਿਆਂ ਤੋਂ ਬੈਸਟ ਇਹ ਨੇ ਦੋਨੋਂ ਕਿਉਂਕਿ ਇੱਕ ਤਾਂ ਸਾਡੀ ਸੇਮ ਏਜ ਆ ਸੇਮ ਅਸੀਂ ਪੜ੍ਹੇ ਇਕੱਠੇ ਆ ਤੇ ਮਤਲਬ ਮੈਂ ਤੁਹਾਡੇ ਨਾਲ ਖੁੱਲ੍ਹ ਕੇ ਜੋ ਵੀ ਬੋਲਣਾ ਆ ਉਹ ਬੋਲ ਸਕਦੀ ਹਾਂ ਬਾਕੀਆਂ ਨਾਲ ਮੇਰੀ
ਹਾਂ ਨੋ ਜਜਮੈਂਟ ਨੋ
ਸਹੀ
ਹਾਂ ਮਤਲਬ ਵੀ
ਫਿਲਟਰ
ਗੱਲ ਆ।
ਹਾਂ ਜਿਹੜੀ
ਹਾਂ ਮੇਨਲੀ ਆਪਣੇ ਤੇ ਕੋਈ
no filter
ਮਤਲਬ ਵੀ ਹਾਂ ਕਿਉਂਕਿ ਬਹੁਤ ਸਾਰੇ ਲੋਕਾਂ ਦੀ ਇਹੀ ਗੱਲ ਸੀ ਕਿ ਤੂੰ ਇੱਥੋਂ ਇੱਥੇ ਮਤਲਬ ਇੱਥੋਂ ਤੂੰ ਇੱਥੇ ਚੇਂਜ ਹੋਈ ਆ ਜੋ ਜਿਹੜਾ ਚੇਂਜ ਹੈ ਮੈਨੂੰ ਸਾਰਿਆਂ ਨੇ ਉਹ ਚੇਂਜ 'ਚ ਜੱਜ ਕੀਤਾ ਹੈ ਪਰ ਮੇਰੇ ਤੁਸੀਂ ਜਿਹੜੇ Friend ਸੀ ਜਿਨ੍ਹਾਂ ਨੇ ਮੈਨੂੰ ਜੱਜ ਨਹੀਂ ਕੀਤਾ।
ਫਿਲਟਰ ਨਹੀਂ ਹੈ ਸਹੀ ਗੱਲ
ਅਸੀਂ ਜਰਨੀ ਇਕੱਠੇ ਕੀ ਦੇਖੀ ਹੈ।
ਹਾਂ ਕਿਉਂਕਿ ਉਹ ਸਾਰੀ ਜਰਨੀ ਤੁਸੀਂ ਇਕੱਠੇ ਪਰ ਮੈਨੂੰ ਜੱਜਮੈਂਟ ਨਹੀਂ ਤੁਹਾਡੇ ਕੋਲੋਂ ਮਿਲੀ ਕਿ ਠੀਕ ਹੈ ਤੁਸੀਂ ਮੈਨੂੰ ਸਾਰਾ ਕਿਹਾ ਕਿ ਠੀਕ ਹੈ ਜੋ ਜੋ ਚੇਂਜ ਹੋ ਰਿਹਾ ਹੈ ਟਾਈਮ ਟੂ ਟਾਈਮ ਜੋ ਚੇਂਜ ਹੈ ਹੈ ਨਾ ਵੀ ਉਹ ਵਧੀਆ ਹੋ ਰਿਹਾ ਆ। ਮਤਲਬ ਮੈਨੂੰ ਤਾਂ ਏਜੰਸੀ ਦਾ ਇਹੀ ਫੀਡਬੈਕ ਹੁੰਦਾ ਸੀ ਕਿ ਵੀ ਤੂੰ ਵਧੀਆ ਕਰ ਰਹੀ ਹੈ ਜੋ ਹੋ ਰਿਹਾ ਆ। ਪਰ ਬਾਕੀਆਂ ਵੱਲੋਂ ਮੈਨੂੰ ਜੱਜਮੈਂਟ ਮਿਲਦੀ ਹੁੰਦੀ ਸੀ ਕਿ ਵੀ ਤੂੰ ਇੱਦਾਂ ਹੋ ਗਈ ਉੱਦਾਂ ਹੋ ਗਈ। ਚਲ ਇਹ ਤਾਂ ਸਾਰੀਆਂ ਫਾਲਤੂ ਗੱਲਾਂ ਨੇ ਆਪਾਂ ਫੇਰ ਕਰਦੇ ਰਹਾਂਗੇ।
ਵਲੌਗ
ਵਲੌਗ ਬਣ ਗਿਆ
ਹਾਂ ਪਰ ਬੈਸਟ ਚੀਜ਼ ਇਹੀ ਹੈ ਕਿ ਮੈਂ ਹਾਂ ਓਵਰਆਲ
ਓਵਰਆਲ ਘੈਂਟ ਸੀ।
ਓਵਰਆਲ
ਘੈਂਟ ਸੀ।
ਅੱਗੇ ਵੀ ਘੈਂਟ ਰਹੂਗਾ।
ਬੈਸਟ ਸੀ ਤੇ ਹਾਂ ਹੁਣ ਥਰ ਸਾਡੀ ਮੀਟਿੰਗ ਇੱਕ ਦੂਜੇ ਦੇ ਵਿਆਹਾਂ ਤੇ ਹੋਊਗੀ।
ਹਾਂ। ਹੋਊਗੀ।
ਹਾਂ।
ਬਟ ਥੱਪੜ ਮਾਰੂਗੀ ਤੂੰ ਇੰਡੀਆ ਆਏਂਗੀ।
ਤੁਸੀਂ ਕੈਨੇਡਾ ਆਓਗੇ ਜਾਂ ਫਿਰ ਹਾਂ ਮੈਂ ਤਾਂ ਆਉਂਗੀ।
ਜਾਂ ਸਾਡੇ ਵੀਜ਼ੇ ਵੂਜ਼ੇ ਲਵਾ ਦੇ।
ਇੰਪੋਸੀਬਲ ਕੰਮ ਕਹਿ ਰਹੀ ਹੈ
ਹਾਂ ਮੈਂ ਤਾਂ
ਟਿਕਟਾਂ ਦੇ ਪੈਸੇ ਵੀ ਹੈਪੀ ਤੇ ਡਾਲਰਾਂ 'ਚ ਖੇਲੂ ਅਗਲੀ।
ਸਹੀ ਗੱਲ ਆ, ਸਾਡੇ ਵੀਜ਼ੇ ਵੂਜ਼ੇ ਲਵਾ ਦੀ ਤੂੰ
ਹਾਂ।
ਤੂੰ ਮੇਰੀ ਗੱਲ ਸੁਣ ਹੁਣ ਔਨ ਕੈਮਰਾ ਤੂੰ ਮੈਨੂੰ ਪ੍ਰੋਮਿਸ ਕਰਨਾ ਤੂੰ ਮੈਨੂੰ ਹਰ ਮਹੀਨੇ ਡਾਲਰ ਭੇਜੇਂਗੀ ਹਰ ਮਹੀਨੇ ਐਕਸਪੈਂਸਿਵ ਬੈਗਸ ਭੇਜੇਂਗੀ ਹਰ ਮਹੀਨੇ
ਸਾਡੇ ਵਿਆਹਾਂ ਤੇ ਆ ਕੇ ਡਾਲਰ ਵਾਰੀ ਨਾ।
ਹਾਂ ਤੂੰ
ਤਾਂ ਨਹੀਂ ਮਤਲਬ ਬੈਗਸ ਮੇਕਅਪ ਮੁਕਅਪ ਸਭ ਭੇਜੇਂਗੀ ਤੂੰ ਮੈਨੂੰ।
ਹਾਂ ਪਹਿਲਾਂ ਤਾਂ ਮੈਂ ਤੈਨੂੰ ਫੋਨ ਭੇਜਾਂਗੀ।
ਹੁਣ ਮੈਂ ਕਿਹਦੇ ਫੋਨ 'ਚ ਫੋਟੋ ਖਿਚਾਉਂਗੀ?
ਹਾਂ ਕਿਉਂਕਿ ਫੋਨ ਦਾ ਫੋਟੋਜ਼ ਦਾ ਆਫ ਹੋ ਗਿਆ ਅ,
ਸਹੀ ਗੱਲ ਆ ਦੋਵੇਂ ਆਈਫੋਨ ਵਾਲੇ ਤਾਂ ਬਾਹਰ ਚੱਲੇ।
ਹੋਰ ਕੀ।
ਨਹੀਂ ਪਰ ਹਾਂ ਹਾਂ ਮੈਨੂੰ ਜੌਬ ਮਿਲ ਜੇ ਤੁਸੀਂ ਪ੍ਰੇ ਕਰੋ ਕਿ ਹਾਂ ਫਿਰ ਮੈਂ ਦਵਾਵਾਂ
ਹੁਣ ਅਸੀਂ ਵੀ ਲਵਾਂਗੇ ਮਤਲਬ ਸਾਨੂੰ ਹੀ ਦਵਾਉਗੀ। ਅਸੀਂ ਲਿਸਟ ਭੇਜ ਦਿਆ ਕਰਾਂਗੇ।
ਸਮਾਨ ਦੀ ਸਹੀ ਗੱਲ ਆ।
ਪਰ ਜੋ ਵੀ ਸੀ ਹਾਂ
ਤੂੰ ਤੇ ਅਰਸ਼ ਪੂਰਾ ਕਰ ਦਿਆ ਕਰੋ ਸਾਨੂੰ ਮਿਲ ਜੁਲ ਕੇ ਠੀਕ ਆ।
ਹਾਂ ਮਿਲ ਜੁਲ ਕੇ।
ਹਾਂ ਅਰਸ਼ ਦੇਖ ਰਿਹਾ ਹੋਊਗਾ ਵਿਚਾਰਾ ਮਿਸ ਕਰਦਾ ਹੋਊਗਾ।
ਦਿਖਾ ਦਾਂਗੇ ਉਹਨੂੰ।
ਦਿਖਾ ਦੀ ਉਹਨੂੰ ਜਾ ਕੇ ਬੌਂਗੇ ਜੇ ਨੂੰ ਜਾ ਕੇ।
ਠੀਕ ਹੈ ਚੱਲ ਬਾਏ ਹਾਂ ਬਾਏ।
ਯੋ। ਓਕੇ ਬਾਏ ਗਾਇਸ।